ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੁਣ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ ਖਨੌਰੀ ਬਾਰਡਰ ਤੋਂ ਬਈ ਲਾਈਵ ਖਬਰਾਂ, ਹੁਣੇ ਤਸਵੀਰਾਂ ਜੋ ਆਈਆਂ ਸਾਹਮਣੇ, ਜਿਵੇਂ ਕਿ ਬਈ ਉੱਥੇ ਫਿਰ ਤੋਂ ਹੁਣ ਦੁਬਾਰਾ ਇੰਸਪੈਕਟਰ ਵੀ ਪਹੁੰਚੇ ਆ, ਪੁਲਿਸ ਜੋ ਉਹਨਾਂ ਦੇ ਨਾਲ ਭਾਰੀ ਗਿਣਤੀ ਦੇ ਵਿੱਚ ਫਿਰ ਤੋਂ ਖਨੌਰੀ ਬਾਰਡਰ ਤੇ ਪਹੁੰਚੇ ਆ। ਤੇ ਹਾਲਾਂਕਿ ਆਪਣੇ ਕਿਸਾਨਾਂ ਨੇ ਉੱਥੋਂ ਇਹਨਾਂ ਨੂੰ ਭਜਾ ਦਿੱਤਾ ਗਿਆ। ਸਿੱਧਾ ਉਹਨਾਂ ਨੇ ਕਹਿਤਾ ਵੀ ਤੁਹਾਨੂੰ ਇੱਥੇ ਸਾਡੇ ਕੋਲੇ ਆਉਣ ਦੀ ਕੋਈ ਲੋੜ ਨਹੀਂ, ਕਿਉਂਕਿ ਬਈ ਕਹਿੰਦੇ ਸਾਡੇ ਕੋਲੇ ਹੀ ਰਹਿੰਦੇ ਸੀ ਇਹ ਪੰਜਾਬ ਪੁਲਿਸ ਆ ਜੋ, ਤੇ ਸਾਡੇ ਕੋਲੇ ਹੀ ਖਾਂਦੇ ਪੀਂਦੇ ਸੀ, ਤੇ ਅਸੀਂ ਇਹਨਾਂ ਤੇ ਵਿਸ਼ਵਾਸ ਕਰਿਆ ਵੀ ਚਲੋ ਕੋਈ ਨਹੀਂ, ਆਪਣੇ ਹੀ ਭਾਈਚਾਰੇ ਵੀ ਕੋਈ ਵੱਡੀ ਗੱਲ ਨਹੀਂ। ਚਲੋ ਕਿਸਾਨ ਸਿੱਧਾ ਸਾਫ਼ ਉਹਨਾਂ ਨੂੰ ਜਿਹੜੇ ਹਿਸਾਬ ਨਾਲ ਕਹਿ ਰਿਹਾ ਵੀ ਅਸੀਂ ਇਹਨਾਂ ਤੇ ਭਰੋਸਾ ਕਰਿਆ ਸੀ ਵੀ ਚਲੋ ਕੋਈ ਗੱਲ ਨਹੀਂ, ਇਹਨਾਂ ਦੀ ਡਿਊਟੀ ਆ ਜੋ, ਚਲੋ ਉਹ ਤਾਂ ਆਪਾਂ ਮੰਨਦੇ ਆ ਵੀ ਇਹਨਾਂ ਦੀ ਵੀ ਡਿਊਟੀ ਆ, ਪਰ ਜਿਹੜਾ ਇਹਨਾਂ ਨੇ ਕਹਿੰਦੇ ਸਾਡੇ ਨਾਲ ਸਿੱਧਾ ਪਤਾ ਲੱਗਦਾ ਵੀ ਸ਼ਰੇਆਮ ਬਈ ਬਹੁਤ ਨਾਇਨਸਾਫੀ ਹੋਈ ਆ, ਜੋ ਕਿ ਇੱਕ ਘੱਟੋ ਘੱਟ 75 ਸਾਲ ਦਾ ਉਹ ਬਜ਼ੁਰਗ ਆਪਾਂ ਕਹਿ ਦਈਏ ਆਗੂ, ਜਿਹਦਾ ਨਾਂ ਕਿ ਜਗਜੀਤ ਸਿੰਘ ਡੱਲੇਵਾਲ, ਉਹਨੂੰ ਗ੍ਰਿਫਤਾਰ ਕੀਤਾ ਗਿਆ ਗਾ। ਨਾ ਕਿ ਇਹਨਾਂ ਨੇ ਪੁੱਛ ਦੱਸ ਕੋਈ ਨਹੀਂ ਕੀਤੀ। ਜਿਹੜੇ ਹਿਸਾਬ ਨਾਲ ਉੱਥੋਂ ਦੇ ਹੁਣ ਆਪਣੇ ਕਿਸਾਨ ਭਰਾ ਕਹਿ ਰਹੇ ਆ ਵੀ ਬਾਈ ਕਹਿੰਦੇ ਪੱਗ ਵੀ ਨਹੀਂ ਬੰਨ੍ਹਣ ਦਿੱਤੀ, ਹਾਲਾਂਕਿ ਸਿੱਧਾ ਕਹਿੰਦੇ ਘੜੀਸ ਕੇ ਲਿਆਇਆ ਗਿਆ ਗਾ। ਰਾਤ ਨੂੰ 2:30 ਵਜੇ ਦੇ ਕਰੀਬ ਦਾ ਸਮਾਂ ਸੀ ਉਹ। ਗੱਲਬਾਤ ਕਰਕੇ ਵੀ ਲਿਆ ਸਕਦੇ ਸੀ, ਦਿਨੇ ਵੀ ਲਿਆ ਸਕਦੇ ਸੀ। ਭਾਰੀ ਗਿਣਤੀ ਦੇ ਵਿੱਚ ਇੱਕਦਮ ਧਾਵਾ ਬੋਲਿਆ ਇਹਨਾਂ ਨੇ ਕਿਸਾਨਾਂ ਦੇ ਉੱਪਰ। ਹਾਲਾਂਕਿ ਹੋਰ ਵੀ ਕਿਸਾਨਾਂ ਨੂੰ ਨਾਲ ਲੈ ਕੇ ਗਏ ਆ, ਪਰ ਮੇਨ ਜੋ ਆਗੂ ਸੀ, ਜੋ ਕਿ ਮਰਨ ਵਰਤ ਤੇ ਬੈਠਾ ਸੀ, ਬੈਠਣਾ ਸੀਗਾ ਉਹਨੇ ਦੂਜੇ ਦਿਨ, ਉਦੋਂ ਪਹਿਲਾਂ ਹੀ ਉਹਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਰਾਤ ਦੇ ਸਮੇਂ ਦੇ ਵਿੱਚ। ਇਹਦੇ 'ਚ ਹੁਣ ਇੰਨਾ ਪਤਾ ਲੱਗਦਾ ਬਈ ਜੇ ਤਾਂ ਹੁਣ ਇਕਜੁੱਟ ਹੋ ਕੇ ਚੱਲੋਗੇ ਤਾਂ ਹੱਲ ਹੋ ਜਾਣਗੇ ਪੰਜਾਬ ਦੇ ਬਈ, ਨਹੀਂ ਤਾਂ ਫਿਰ ਐਂ ਚੱਲੀ ਜਾਊਗਾ ਸਿਲਸਿਲਾ। ਹੁਣ ਇੰਨੀ ਕੁ ਅਪੀਲ ਜ਼ਰੂਰ ਕਰਦੇ ਆ ਆਪਣੇ ਭਰਾਵਾਂ ਨੂੰ, ਪਹਿਲਾ ਨੰਬਰ ਤਾਂ ਵੀਡੀਓ ਨੂੰ ਬਾਈ ਚੰਗੀ ਤਰ੍ਹਾਂ ਸੁਣ ਲਿਆ ਕਰੋ ਵੀ ਕੀ ਕਹਿ ਰਿਹਾ ਵੀਡੀਓ 'ਚ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਹੁੰਦਾ। ਹਰ ਕੋਈ ਗੱਲ ਜੋ ਕਰਦੇ ਆ ਆਪਾਂ ਪੰਜਾਬ ਦੀ ਕਰਦੇ ਆ, ਕੋਈ ਵੀ ਆਪਣੀ ਆਮ ਵੀਡੀਓ ਨਹੀਂ ਹੁੰਦੀ, ਇਹ ਵਿਊ ਲੈਣ ਵਾਸਤੇ ਨਹੀਂ ਹੁੰਦੀ, ਪੰਜਾਬ ਨੂੰ ਜਾਗਰਤ ਕਰਦੇ ਆ ਬਈ। ਤੇ ਹੁਣ ਇੰਨੀ ਕੁ ਅਪੀਲ ਆ, ਪਹਿਲਾਂ ਵੀਡੀਓ ਨੂੰ ਦੇਖਿਆ ਕਰੋ, ਸੁਣਿਆ ਕਰੋ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਗਾਂਹ ਦੀ ਗਾਂਹ ਗਰੁੱਪਾਂ 'ਚ, ਕਿਉਂਕਿ ਇਹਦਾ ਕਰਕੇ ਆਪਣਾ ਚੈਨਲ ਬਈ ਗਾਂਹ ਗਰੋ ਹੋਊਗਾ ਤੇ ਹਰ ਚੀਜ਼ ਆਪਾਂ ਜੋ ਪੰਜਾਬ 'ਚ ਹੁੰਦੀ ਆ ਤੁਹਾਡੇ ਤੱਕ ਪਹੁੰਚਾਉਣੀ ਆ। ਆਪਾਂ ਜ਼ੀਰੋ ਗਰਾਊਂਡ ਤੋਂ ਵੀ ਦਿਖਾਇਆ ਕਰਾਂਗੇ, ਕਿਉਂਕਿ ਹਜੇ ਆਪਣੇ ਥੋੜ੍ਹੇ ਜਿਹੇ ਸਬਸਕ੍ਰਾਈਬਰ ਘੱਟ ਆ, ਕੋਈ 1800-1900 ਆਪਣੇ ਨਾਲ ਜੁੜੇ ਆ ਪੰਜਾਬੀ ਹਜੇ ਭਰਾ ਜੋ। ਤੇ ਹੁਣ ਇੰਨੀ ਕੁ ਅਪੀਲ ਕਰਦੇ ਆ ਬਈ। ਤੇ ਹੁਣ ਜੋ ਤੁਹਾਨੂੰ ਦੱਸਾਂਗੇ ਆਪਾਂ ਸਾਰੀ ਗੱਲਬਾਤ ਆ ਬਈ, ਕਿਸਾਨਾਂ ਨੇ ਉੱਥੋਂ ਸ਼ਰੇਆਮ ਆਪਾਂ ਕਹਿ ਤਾ ਉਹਨਾਂ ਨੂੰ ਸਿੱਧਾ ਸਾਫ਼ ਵੀ ਤੁਹਾਨੂੰ ਇੱਥੇ ਕੋਈ ਖੜ੍ਹਨ ਦੀ ਲੋੜ ਨਹੀਂ ਬਈ, ਅਸੀਂ ਆਪਦੀ ਹਿਫਾਜ਼ਤ ਖੁਦ ਕਰ ਸਕਦੇ ਹਾਂ, ਤੁਹਾਡੀ ਇੱਥੇ ਨਹੀਂ ਡਿਊਟੀ ਲੱਗਣੀ ਚਾਹੀਦੀ, ਆਪਦਾ ਜਿੱਥੇ ਨਾਕੇ ਤੇ ਜਾਂ ਨਹਿਰ ਤੇ ਖੜ੍ਹ ਸਕਦੇ ਹੋ, ਇੱਥੇ ਨਹੀਂ ਸਾਡੇ ਕੋਲੇ। ਤੇ ਬਈ ਹਾਂ ਕਿ ਜੋ ਇੰਸਪੈਕਟਰ ਆ ਉਹਨਾਂ ਨੇ ਵੀ ਹਾਲਾਂਕਿ ਬੋਲਦੇ ਤਾਂ ਸੀਗੇ ਆਪਸ ਵਿੱਚ, ਮੈਨੂੰ ਅੱਜ ਇਹ ਵੀ ਮੈਂ ਇਹ ਕਹਿਣਾ ਚਾਹੁੰਦਾ ਵੀ ਹਜੇ ਵੀ ਕਿਸਾਨਾਂ ਨਾਲ ਭਿੜ ਸਕਦੇ ਆ ਇਹ, ਕਿਉਂਕਿ ਜੇ ਮਗਰੋਂ ਇਹਨਾਂ ਨੂੰ ਆਰਡਰ ਆ ਗਿਆ ਕੁਝ ਵੀ ਕਰ ਸਕਦੇ ਆ। ਕਿੰਨੇ ਵਾਰੀ ਇਹਨਾਂ ਨੇ ਪਹਿਲਾਂ ਲਾਠੀ ਚਾਰਜ ਕੀਤੀ ਆਪਣੇ ਕਿਸਾਨਾਂ ਤੇ।
ਤਾਂ ਕਰਕੇ ਕਹਿਣਾ, ਇਸ ਕਰਕੇ ਕਹਿਣਾ ਚਾਹੁੰਦੇ ਆ ਬਾਈ ਜੀ, ਜੇ ਤਾਂ ਨਾਲ ਇਕਜੁੱਟ ਹੋ ਕੇ ਚੱਲੋਗੇ ਤਾਂ ਹੱਲ ਹੋ ਜਾਣਗੇ, ਨਹੀਂ ਤਾਂ ਆਪਣਾ ਪੰਜਾਬ ਥੱਲੇ ਲੱਗ ਕੇ ਬਹੁਤ ਮੁਸ਼ਕਲ ਹੋ ਜੂ। ਇਹ ਥੱਲੇ ਲੱਗ ਕੇ ਤੁਰਨਾ ਪਊ ਆਪਾਂ ਨੂੰ ਸਾਰਿਆਂ ਨੂੰ। ਇਕਜੁੱਟ ਹੋ ਕੇ ਚੱਲੋਗੇ ਤਾਂ ਹੱਲ ਹੋ ਜਾਣਗੇ ਬਈ, ਤਾਂ ਨਹੀਂ ਤਾਂ ਆਪਣੇ ਤੇ ਇਹ ਭਾਰੀ ਪੈ ਜਾਣਗੇ। ਹੁਣ ਹਰ ਵਾਰ ਇਹਨਾਂ ਨੇ ਕਿਸਾਨਾਂ ਦੇ ਨਾਲ ਧੋਖਾ ਕੀਤਾ ਸ਼ਰੇਆਮ, ਜੋ ਕਿ ਨਾ ਇਹ ਕੋਈ ਉਮਰ ਦਾ ਕੋਈ ਲਿਹਾਜ਼ ਨਹੀਂ ਕਰਦਾ, ਨਾ ਕੋਈ ਮੰਨ ਕੇ ਚੱਲ ਇਹ ਨਾ ਉਮਰ ਦਾ ਲਿਹਾਜ਼ ਕਰਦੇ ਆ, ਨਾ ਹੀ ਜਦੋਂ ਜੀ ਕਰਦਾ ਉਦੋਂ ਆਪਣੇ ਤੇ ਧਾਵਾ ਬੋਲ ਦਿੰਦੇ ਆ ਜੀ। ਤੇ ਹੁਣ ਇੰਨੀ ਕੁ ਅਪੀਲ ਆ ਬਈ ਆਪਣੇ ਭਰਾਵਾਂ ਨੂੰ, ਪਹਿਲਾ ਨੰਬਰ ਤਾਂ ਵੀਡੀਓ ਨੂੰ ਸੁਣਿਆ ਕਰੋ, ਸ਼ੇਅਰ ਕਰਿਆ ਕਰੋ। ਤੇ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਜੋ ਇਹਦੇ ਪਰਸੋਂ ਚੌਥੇ ਦੇ ਬਿਆਨ ਆਏ ਆ ਸਾਹਮਣੇ ਵੀ ਕਿਸਾਨਾਂ ਨੂੰ ਰੋਕਣਾ ਨਹੀਂ ਚਾਹੀਦਾ, ਜਿੱਧਰ ਇਹਨਾਂ ਦਾ ਵੀ ਦਿੱਲੀ ਵੱਲ ਜਾਂਦੇ ਆ ਕੋਈ ਗੱਲ ਨਹੀਂ, ਜਾਣ ਦਿੱਤਾ ਜਾਵੇ। ਤੇ ਇਹਨੇ ਰਾਤ ਨੂੰ, ਦਿਨੇ ਭਾਸ਼ਣ ਕਰਿਆ ਗਾ ਤੇ ਰਾਤ ਨੂੰ ਇਹਨੇ ਇੱਕੋਦਮ ਧਾਵਾ ਬੋਲਤਾ ਕਿਸਾਨਾਂ ਤੇ। ਹਾਲਾਂਕਿ ਜਿਵੇਂ ਦੱਸਿਆ ਗਿਆ ਉਹਨਾਂ ਨੇ, ਜਿਵੇਂ ਉੱਥੋਂ ਦੇ ਆਪਣੇ ਭਰਾ ਕਿਸਾਨ ਦੱਸ ਰਹੇ ਆ, ਪੱਤਰਕਾਰ ਪਹੁੰਚੇ ਉੱਥੇ, ਕਹਿੰਦੇ ਆ ਵੀ ਉਹ ਵੀ ਬਈ ਸ਼ਰੇਆਮ ਧੋਖਾ ਕੀਤਾ ਇਹਨਾਂ ਨੇ, ਟਰਾਲੀਆਂ ਭੰਨ ਕੇ ਜਿੱਥੇ ਡੱਲੇਵਾਲ ਸਾਹਿਬ ਉੱਥੇ ਪਏ ਸੀਗੇ ਜਗਜੀਤ ਸਿੰਘ, ਤੇ ਉੱਥੋਂ ਉਹਨਾਂ ਸ਼ਰੇਆਮ ਕਹਿੰਦੇ ਪੱਗ ਵੀ ਨਹੀਂ, ਦਸਤਾਰ ਨਹੀਂ ਬੰਨਣ ਦਿੱਤੀ, ਸਿੱਧਾ ਘੜੀਸ ਕੇ ਲੈ ਕੇ ਗਏ ਆ ਬਈ। ਵੀ ਜੇ ਲਿਆਉਣਾ ਚਾਹੁੰਦੇ ਸੀ ਤਾਂ ਇਹ ਦਿਨੇ ਵੀ ਲਿਆ ਸਕਦੇ ਆ। ਇਹਦੇ 'ਚ ਸਾਫ਼ ਪਤਾ ਲੱਗਦਾ। ਇੱਥੇ ਹੁਣ ਕਿੱਧਰ ਗਿਆ ਭਗਵੰਤ ਮਾਨ ਤੇ ਇਹਨਾਂ ਦਾ ਜਿਵੇਂ ਡਿੰਪੀ ਢਿੱਲੋਂ ਤੇ ਗੁਰਪ੍ਰੀਤ ਰੰਧਾਵਾ, ਜੋ ਕਿੱਧਰ ਚਲੇ ਗਏ ਹੁਣ ਬਈ? ਤੇ ਪਰ ਇੰਨੀ ਕੁ ਗੱਲ ਕਹਿਣਾ ਚਾਹੁੰਦੇ ਆ ਹੁਣ ਬਈ, ਵੀਡੀਓ ਨੂੰ ਚੰਗੀ ਤਰ੍ਹਾਂ ਪਹਿਲਾਂ ਸੁਣ ਲਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ ਬਈ। ਹਰ ਕੋਈ ਵੀਡੀਓ ਆਪਣੀ ਪੰਜਾਬ ਦੇ ਪ੍ਰਤੀ ਹੁੰਦੀ ਆ, ਕੋਈ ਆਪਣੀਆਂ ਆਮ ਵੀਡੀਓ ਨਹੀਂ ਹੁੰਦੀਆਂ। ਚਲੋ ਜੀ, ਹੁਣ ਆਪਣੀ ਇੰਨੀ ਕੁ ਅਪੀਲ ਫਿਰ ਤੋਂ ਕਰਦੇ ਆ ਆਪਣੇ ਭਰਾਵਾਂ ਤੱਕ, ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਕੱਲ੍ਹ ਨੂੰ ਨਵੇਂ ਟੌਪਿਕ ਤੇ ਮਿਲਦੇ ਆ ਜੀ, ਧੰਨਵਾਦ।